ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਬਹੁਤ ਹੀ ਖਰਾਬ ਹੈ। ਇਸ ਇਲਾਕੇ 'ਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ ਤੇ ਕੋਈ ਕੁਝ ਨਹੀਂ ਕਰ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਪਲੀਜ਼ ਥੋੜ੍ਹਾ ਜਿਹਾ ਨੋਟਿਸ ਲੈਣ ਤੇ ਲਾਅ ਐਂਡ ਆਰਡਰ the situation ਦਾ ਕੁਝ ਕਰਨ, ਇਸ ਤੋਂ ਪਹਿਲਾਂ ਕਿ ਕੋਈ ਬਹੁਤ ਬੁਰਾ ਹਾਦਸਾ ਹੋ ਜਾਏ।
ਕੀ ਲੱਗਦਾ ਨਹੀਂ ਅਕਾਲੀ ਆਗੂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਸਾਰੀ ਜਗ੍ਹਾ ਟਾਰਗੇਟ ਕਰ ਰਹੇ ਹਾਂ ਜੀ, ਉਹ ਤਾਂ ਦਿਸ ਹੀ ਰਿਹਾ। ਹੁਣ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਤਰਨਤਾਰਨ ਨੂੰ ਲਵਾਤਾ, ਕਿਉਂ ਕੀਤਾ ਹੈ? ਕਿਉਂਕਿ ਉਹ ਵੀ ਟਾਰਗੇਟ ਕਰ ਰਹੇ ਸੀਗੇ। ਡਰਦੇ ਹੈ ਅਕਾਲੀਆਂ ਤੋਂ, ਹੋਰ ਕੋਈ ਗੱਲ ਨਹੀਂ ਹੈ।
ਕੀ ਲੱਗਦਾ ਨਹੀਂ ਮਜੀਠੀਆ ਸਾਹਿਬ ਨੂੰ ਚੋਣਾਂ ਤੋਂ ਦੂਰ ਰੱਖਿਆ ਗਿਆ ਇਹਨਾਂ ਨੂੰ, ਜਿਮਨੀ ਚੋਣਾਂ ਤੋਂ?
ਬਿਲਕੁਲ ਬਿਲਕੁਲ ਦੂਰ ਰੱਖਿਆ ਗਿਆ ਹੈ। ਡਰਦੇ ਸੀ ਕਿ ਉਹ ਆ ਕੇ ਫਿਰ ਮੁੱਛਾਂ ਨੂੰ ਤਾਅ ਦੇਣਗੇ ਤੇ ਪਤਾ ਨਹੀਂ ਕੀ ਹੋ ਜਾਊਗਾ।
ਕੀ ਲੱਗਦਾ ਸਰਕਾਰ ਬਾਰ-ਬਾਰ ਜਿਹੜਾ ਸਬੂਤ ਪੇਸ਼ ਨਹੀਂ ਕਰ ਪਾਈ, ਜ਼ਮਾਨਤ ਨਹੀਂ ਹੋ ਰਹੀ ਹੈ?
ਹਾਂਜੀ,
ਸਰਕਾਰ ਬਾਰ-ਬਾਰ ਸਬੂਤ ਪੇਸ਼ ਨਹੀਂ ਕਰ ਪਾ ਰਹੀ ਹੈ।
ਗੁਰੂ ਸਾਹਿਬ ਮਿਹਰ ਕਰਨਗੇ, ਇਹ ਤਾਂ ਰੱਬ ਦੇ ਹੱਥ 'ਚ ਹੈ ਜੀ। ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਬਹੁਤ ਹੀ ਖਰਾਬ ਹੈ। ਇਸ ਇਲਾਕੇ 'ਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ ਤੇ ਕੋਈ ਕੁਝ ਨਹੀਂ ਕਰ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਪਲੀਜ਼ ਥੋੜ੍ਹਾ ਜਿਹਾ ਨੋਟਿਸ ਲੈਣ ਤੇ ਲਾਅ ਐਂਡ ਆਰਡਰ the situation ਦਾ ਕੁਝ ਕਰਨ, ਇਸ ਤੋਂ ਪਹਿਲਾਂ ਕਿ ਕੋਈ ਬਹੁਤ ਬੁਰਾ ਹਾਦਸਾ ਹੋ ਜਾਏ।
ਕੀ ਲੱਗਦਾ ਨਹੀਂ ਅਕਾਲੀ ਆਗੂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਸਾਰੀ ਜਗ੍ਹਾ ਟਾਰਗੇਟ ਕਰ ਰਹੇ ਹਾਂ ਜੀ, ਉਹ ਤਾਂ ਦਿਸ ਹੀ ਰਿਹਾ। ਹੁਣ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਤਰਨਤਾਰਨ ਨੂੰ ਲਵਾਤਾ, ਕਿਉਂ ਕੀਤਾ ਹੈ? ਕਿਉਂਕਿ ਉਹ ਵੀ ਟਾਰਗੇਟ ਕਰ ਰਹੇ ਸੀਗੇ। ਡਰਦੇ ਹੈ ਅਕਾਲੀਆਂ ਤੋਂ, ਹੋਰ ਕੋਈ ਗੱਲ ਨਹੀਂ ਹੈ।
ਕੀ ਲੱਗਦਾ ਨਹੀਂ ਮਜੀਠੀਆ ਸਾਹਿਬ ਨੂੰ ਚੋਣਾਂ ਤੋਂ ਦੂਰ ਰੱਖਿਆ ਗਿਆ ਇਹਨਾਂ ਨੂੰ, ਜਿਮਨੀ ਚੋਣਾਂ ਤੋਂ?
ਬਿਲਕੁਲ ਬਿਲਕੁਲ ਦੂਰ ਰੱਖਿਆ ਗਿਆ ਹੈ। ਡਰਦੇ ਸੀ ਕਿ ਉਹ ਆ ਕੇ ਫਿਰ ਮੁੱਛਾਂ ਨੂੰ ਤਾਅ ਦੇਣਗੇ ਤੇ ਪਤਾ ਨਹੀਂ ਕੀ ਹੋ ਜਾਊਗਾ।
ਕੀ ਲੱਗਦਾ ਸਰਕਾਰ ਬਾਰ-ਬਾਰ ਜਿਹੜਾ ਸਬੂਤ ਪੇਸ਼ ਨਹੀਂ ਕਰ ਪਾਈ, ਜ਼ਮਾਨਤ ਨਹੀਂ ਹੋ ਰਹੀ ਹੈ?
ਹਾਂਜੀ,
ਸਰਕਾਰ ਬਾਰ-ਬਾਰ ਸਬੂਤ ਪੇਸ਼ ਨਹੀਂ ਕਰ ਪਾ ਰਹੀ ਹੈ।
ਗੁਰੂ ਸਾਹਿਬ ਮਿਹਰ ਕਰਨਗੇ, ਇਹ ਤਾਂ ਰੱਬ ਦੇ ਹੱਥ 'ਚ ਹੈ ਜੀ। ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ, ਬਹੁਤ ਹੀ ਖਰਾਬ ਹੈ। ਇਸ ਇਲਾਕੇ 'ਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ ਤੇ ਕੋਈ ਕੁਝ ਨਹੀਂ ਕਰ ਰਿਹਾ।
ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਪਲੀਜ਼ ਥੋੜ੍ਹਾ ਜਿਹਾ ਨੋਟਿਸ ਲੈਣ ਤੇ ਲਾਅ ਐਂਡ ਆਰਡਰ the situation ਦਾ ਕੁਝ ਕਰਨ, ਇਸ ਤੋਂ ਪਹਿਲਾਂ ਕਿ ਕੋਈ ਬਹੁਤ ਬੁਰਾ ਹਾਦਸਾ ਹੋ ਜਾਏ।
ਕੀ ਲੱਗਦਾ ਨਹੀਂ ਅਕਾਲੀ ਆਗੂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਸਾਰੀ ਜਗ੍ਹਾ ਟਾਰਗੇਟ ਕਰ ਰਹੇ ਹਾਂ ਜੀ, ਉਹ ਤਾਂ ਦਿਸ ਹੀ ਰਿਹਾ। ਹੁਣ ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਤਰਨਤਾਰਨ ਨੂੰ ਲਵਾਤਾ, ਕਿਉਂ ਕੀਤਾ ਹੈ? ਕਿਉਂਕਿ ਉਹ ਵੀ ਟਾਰਗੇਟ ਕਰ ਰਹੇ ਸੀਗੇ। ਡਰਦੇ ਹੈ ਅਕਾਲੀਆਂ ਤੋਂ, ਹੋਰ ਕੋਈ ਗੱਲ ਨਹੀਂ ਹੈ।
ਕੀ ਲੱਗਦਾ ਨਹੀਂ ਮਜੀਠੀਆ ਸਾਹਿਬ ਨੂੰ ਚੋਣਾਂ ਤੋਂ ਦੂਰ ਰੱਖਿਆ ਗਿਆ ਇਹਨਾਂ ਨੂੰ, ਜਿਮਨੀ ਚੋਣਾਂ ਤੋਂ?
ਬਿਲਕੁਲ ਬਿਲਕੁਲ ਦੂਰ ਰੱਖਿਆ ਗਿਆ ਹੈ। ਡਰਦੇ ਸੀ ਕਿ ਉਹ ਆ ਕੇ ਫਿਰ ਮੁੱਛਾਂ ਨੂੰ ਤਾਅ ਦੇਣਗੇ ਤੇ ਪਤਾ ਨਹੀਂ ਕੀ ਹੋ ਜਾਊਗਾ।
ਕੀ ਲੱਗਦਾ ਸਰਕਾਰ ਬਾਰ-ਬਾਰ ਜਿਹੜਾ ਸਬੂਤ ਪੇਸ਼ ਨਹੀਂ ਕਰ ਪਾਈ, ਜ਼ਮਾਨਤ ਨਹੀਂ ਹੋ ਰਹੀ ਹੈ?
ਹਾਂਜੀ,
ਸਰਕਾਰ ਬਾਰ-ਬਾਰ ਸਬੂਤ ਪੇਸ਼ ਨਹੀਂ ਕਰ ਪਾ ਰਹੀ ਹੈ।
ਗੁਰੂ ਸਾਹਿਬ ਮਿਹਰ ਕਰਨਗੇ, ਇਹ ਤਾਂ ਰੱਬ ਦੇ ਹੱਥ 'ਚ ਹੈ ਜੀ।